ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਆਦਾਬ ਅਤੇ ਨਮਸਕਾਰ। ਪੋਹ ਦਾ ਮਹੀਨਾ ਆਰੰਭ ਹੋਇਆ ਹੈ, ਦੇਸੀ ਮਹੀਨਾ। ਇਹ ਮਹੀਨਾ ਇਤਿਹਾਸਕ ਤੌਰ 'ਤੇ ਵੀ ਬਹੁਤ ਮਹੱਤਵਪੂਰਨ ਹੈ, ਕਿਉਂਕਿ ਇਹਨਾਂ ਦਿਨਾਂ ਦੌਰਾਨ ਹੀ ਇਤਿਹਾਸ ਦੀ ਸਭ ਤੋਂ ਅਸਾਵੀਂ ਚਮਕੌਰ ਦੀ ਜੰਗ ਲੜੀ ਗਈ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਾਲੀ ਦੇ ਕਰੀਬ ਸਿੰਘਾਂ ਤੇ ਦੋ ਵੱਡੇ ਸਾਹਿਬਜ਼ਾਦਿਆਂ ਨੇ ਚਮਕੌਰ ਦੀ ਗੜ੍ਹੀ ਵਿੱਚ ਡੇਰਾ ਲਾਇਆ ਸੀ ਔਰ ਬਾਹਰ ਦਸ ਲੱਖ ਦਾ ਮੁਲਖਈਆ ਸੀ। ਉਹਦਾ ਮੁਕਾਬਲਾ ਜਿਸ ਸੂਰਬੀਰਤਾ ਨਾਲ ਕੀਤਾ, ਦੁਨੀਆ ਦੇ ਇਤਿਹਾਸ ਵਿੱਚ ਉਹਦੀ ਮਿਸਾਲ ਮਿਲਣੀ ਬਹੁਤ ਮੁਸ਼ਕਲ ਹੈ। ਇਹਨਾਂ ਦਿਨਾਂ ਦੌਰਾਨ ਹੀ ਗੁਰੂ ਸਾਹਿਬ ਦਾ ਪਰਿਵਾਰ ਵਿਛੜ ਗਿਆ। ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਗੁਰੂ ਸਾਹਿਬ ਦੇ ਬਾਕੀ ਪਰਿਵਾਰ ਨਾਲੋਂ ਵਿਛੜ ਕੇ ਵੱਖ-ਵੱਖ ਥਾਈਂ ਹੁੰਦੇ ਹੋਏ ਕਿਸੇ ਸਾਜ਼ਿਸ਼ ਤਹਿਤ ਹਵਾਲੇ ਕਰ ਦਿੱਤੇ ਗਏ ਸੂਬਾ ਸਰਹੰਦ ਦੇ ਵਜ਼ੀਰ ਖਾਂ ਦੇ। ਉਹਨੇ ਸਾਹਿਬਜ਼ਾਦਿਆਂ ਨੂੰ ਬਹੁਤ ਅਣਮਨੁੱਖੀ ਤਸੀਹੇ ਦੇ ਕੇ ਤੇ ਜ਼ਿੰਦਾ ਦੀਵਾਰਾਂ ਵਿੱਚ ਚਿਣਵਾ ਦਿੱਤਾ ਤੇ ਇਸ ਤਰ੍ਹਾਂ ਆਪਣੇ ਧਰਮ ਇਮਾਨ 'ਤੇ ਕਾਇਮ ਰਹਿੰਦਿਆਂ ਹੋਇਆਂ, ਜ਼ੁਲਮ ਦਾ ਟਾਕਰਾ ਕਰਦਿਆਂ ਹੋਇਆਂ ਛੋਟੀਆਂ ਜਿੰਦਾਂ ਨੇ ਵੱਡੇ ਸਾਕੇ ਕੀਤੇ। ਇਸੇ ਮਹੀਨੇ ਦੌਰਾਨ ਯਖ ਠੰਡੀ ਰਾਤ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਟਿੰਡ ਦਾ ਸਰ੍ਹਾਣਾ ਲੈ ਕੇ ਮਾਛੀ ਵਾਲੇ ਜੰਗਲ ਵਿੱਚ ਵਿਸਰਾਮ ਕੀਤਾ। ਉਹਨਾਂ ਦੇ ਪਾਵਨ ਚਰਨ ਕੰਡਿਆਂ ਦੇ ਨਾਲ ਭਰੇ ਹੋਏ ਸਨ ਤੇ ਉੱਥੇ ਗੁਰੂ ਸਾਹਿਬ ਨੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਇਹ ਸ਼ਬਦ ਉਚਾਰਿਆ। ਇਹ ਹੈ ਇਸ ਮਹੀਨੇ ਦਾ ਇਤਿਹਾਸਕ ਪੱਖ। ਤੋ ਜਦੋਂ ਦੇਸੀ ਮਹੀਨਿਆਂ ਦੀ ਗੱਲ ਚੱਲਦੀ ਆ, ਪਹਿਲਾਂ ਮੈਂ ਇਹ ਦੱਸ ਦਿਆਂ ਕਿ ਪਹਿਲਾਂ ਤਾਂ ਸਭ ਤੋਂ ਆਉਂਦੇ ਨੇ ਜਿਹੜੇ ਸੰਮਤ। ਅੰਗਰੇਜ਼ਾਂ ਦਾ ਆਪਣਾ ਸੰਮਤ ਹੈ ਜਿਹਨੂੰ ਈਸਵੀ ਸੰਮਤ ਕਹਿੰਦੇ ਨੇ, ਬੀ ਸੀ। ਫਿਰ ਮੁਸਲਮਾਨਾਂ ਦਾ ਜਿਹੜਾ ਇੱਕ ਬਹੁਤ ਵੱਡਾ ਮਜ਼ਹਬ ਹੈ ਗਿਣਤੀ ਦੇ ਹਿਸਾਬ ਨਾਲ, ਉਹਨਾਂ ਦਾ ਹੈ ਆਪਣਾ ਹਿਜਰੀ ਸੰਮਤ। ਜਦੋਂ ਮੁਹੰਮਦ ਸਾਹਿਬ ਜਦੋਂ ਮੁਹੰਮਦ ਸਾਹਿਬ ਮੱਕਾ ਤੋਂ ਮਦੀਨਾ ਜਾਂਦੇ ਨੇ ਤੇ ਉਹ ਹਿਜਰਤ ਕਰਕੇ ਜਾਂਦੇ ਆ, ਉਹਨੂੰ ਉਰਦੂ 'ਚ ਕਹਿੰਦੇ ਹਿਜਰਤ, ਉਹ ਹਿਜਰੀ ਸੰਮਤ ਹੈ ਉਹਨਾਂ ਦਾ ਆਪਣਾ। ਤੇ ਇਸੇ ਤਰ੍ਹਾਂ ਹਿੰਦੂ ਭਾਈਚਾਰਾ ਜਿਹੜਾ ਦੁਨੀਆ ਦੇ ਵੱਡੇ ਪੰਜ ਧਰਮਾਂ ਵਿੱਚ ਸ਼ੁਮਾਰ ਹੁੰਦਾ ਹੈ, ਉਹਦੇ ਵਿੱਚ ਸਿੱਖ ਧਰਮ ਵੀ ਹੈ। ਦੇਖੋ, ਗਿਣਤੀ ਸਾਡੀ ਥੋੜ੍ਹੀ ਹੈ, ਪਰ ਦੁਨੀਆ ਦੇ ਪੰਜ ਵੱਡੇ ਧਰਮਾਂ ਵਿੱਚ ਸਿੱਖ ਧਰਮ ਵੀ ਸ਼ਾਮਲ ਹੈ। ਇਹ ਸਾਡੇ ਲਈ ਮਾਣ ਵਾਲੀ ਗੱਲ ਹੈ।
ਕਿਉਂਕਿ ਸਾਡਾ ਇਤਿਹਾਸ ਬਹੁਤ ਮਾਣਮੱਤਾ ਹੈ ਤੇ ਸਾਡਾ ਜਿਹੜਾ ਹਿੰਦੂ ਧਰਮ ਹੈ, ਜਿਹਦੇ ਵਿੱਚੋਂ ਹੀ ਹਕੀਕਤ ਨੂੰ ਲਈਏ ਤਾਂ ਗੁਰੂ ਸਾਹਿਬ ਨੇ ਇੱਕ ਮਾਰਸ਼ਲ ਕੌਮ ਤਿਆਰ ਕੀਤੀ ਸਿੱਖ ਧਰਮ, ਉਹਨਾਂ ਦਾ ਆਪਣਾ ਹੈ ਜੁਦਾ ਸੰਮਤ, ਜਿਹਨੂੰ ਵਿਕਰਮੀ ਸੰਮਤ ਕਹਿੰਦੇ ਨੇ। ਤੋ ਇਸ ਤਰ੍ਹਾਂ ਇਹ ਨਾਨਕਸ਼ਾਹੀ ਕੈਲੰਡਰ ਵੀ ਪਿੱਛੇ ਬਣਿਆ ਸੀ, ਪਰ ਚਲੋ ਮੈਂ ਇਸ ਪਾਸੇ ਨਹੀਂ ਜਾਂਦਾ। ਸਿੱਖਾਂ ਦਾ ਆਪਣਾ ਵੱਖਰਾ ਕੈਲੰਡਰ ਵੀ ਹੈ। ਨਾਨਕਸ਼ਾਹੀ ਕੈਲੰਡਰ ਹੁਣ ਸੋਧਿਆ ਹੋਇਆ, ਜਿਹੜਾ ਉਹਨੂੰ ਸੋਧ ਕਰਕੇ ਕੁਝ ਅਮੈਂਡਮੈਂਟਸ ਕਰਕੇ ਪਾਲ ਸਿੰਘ ਪੁਰੇਵਾਲ ਹੋਰਾਂ ਨੇ ਤਿਆਰ ਕੀਤਾ ਸੀ, canada 'ਚ ਰਹਿੰਦੇ ਸਨ ਜਿਹੜੇ, ਅਤੇ ਬੜੀ ਮਿਹਨਤ ਨਾਲ ਬੜੇ ਸਾਲ ਉਹਨਾਂ ਨੇ ਕੰਮ ਕੀਤਾ ਕਿ ਉਹਦੇ ਵਿੱਚ ਫਿਰ ਤਰਮੀਮਾਂ ਕੀਤੀਆਂ ਗਈਆਂ। ਹੁਣ ਉਹਦੇ ਮੁਤਾਬਕ ਗੁਰਪੁਰਬ ਅਤੇ ਦਿਨ ਤਿਉਹਾਰ ਜਿਹੜੇ ਨੇ, ਤਿਉਹਾਰ ਸਾਰੇ ਮਨਾਏ ਜਾਂਦੇ ਆ। ਤੋ ਇਸ ਤਰ੍ਹਾਂ ਫਿਰ ਮਹੀਨੇ ਨੇ, ਮਹੀਨੇ ਬੀ ਸੀ ਕੈਲੰਡਰ ਮੁਤਾਬਕ ਜਨਵਰੀ ਪਹਿਲਾ ਮਹੀਨਾ ਹੁੰਦਾ ਕਿਸੇ ਸਾਲ ਦਾ ਨਵਾਂ, ਅਤੇ ਫਿਰ ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ ਅਤੇ ਦਸੰਬਰ, ਇਹ ਹੈਗੇ ਨੇ ਅੰਗਰੇਜ਼ੀ ਕੈਲੰਡਰ ਦੇ ਮੁਤਾਬਕ। ਮੁਸਲਮਾਨਾਂ ਦੇ ਆਪਣੇ ਨੇ ਅਤੇ ਹਿੰਦੂਆਂ ਦੇ ਤਾਂ ਚਲੋ ਸਾਡੇ ਵਾਲੇ ਹੀ ਹੈ। ਅਤੇ ਇਹ ਹੈਗੇ ਨੇ ਦੇਸੀ ਮਹੀਨੇ, ਇਹਨੂੰ ਆਪਾਂ ਕਹਿੰਦੇ ਉਹ ਅੰਗਰੇਜ਼ੀ ਮਹੀਨੇ ਨੇ, ਇਹ ਦੇਸੀ। ਇਹਦਾ ਨਾਂ ਹਿੰਦੂਆਂ ਨਾਲੋਂ ਕਈ ਜਗ੍ਹਾ ਜਿਵੇਂ ਕੱਤਕ ਹੈ ਅਤੇ ਉਹਨੂੰ ਹਿੰਦੀ ਵਿੱਚ ਕਹਿੰਦੇ ਕਾਰਤਿਕ, ਇਹ ਤਾਂ ਪੌਸ਼ ਹੈ ਜਿਹਨੂੰ ਆਪਾਂ ਪੋਹ ਕਹਿੰਦੇ ਹਾਂ, ਅਤੇ ਇਸੇ ਤਰ੍ਹਾਂ ਫਲਗੁਣ ਹੈ ਜਿਹਨੂੰ ਆਪਾਂ ਫੱਗਣ ਕਹਿੰਦੇ ਹਾਂ। ਇਹ ਹੈਗੇ ਸਾਡੇ ਹਿੰਦੂਆਂ ਨਾਲ ਸਮਾਨ ਹੀ। ਚੇਤਰ ਜਿਹੜਾ ਹੈ ਉਹ ਪਹਿਲਾ ਮਹੀਨਾ ਹੈ, ਚੇਤ ਵੀ ਕਹਿ ਦਿੰਦੇ ਆ। ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤਕ, ਮੱਘਰ, ਪੋਹ, ਮਾਘ ਅਤੇ ਫਲਗੁਣ। ਇਹਨੂੰ ਗੁਰੂ ਸਾਹਿਬ ਨੇ ਬਾਣੀ 'ਚ ਫਲਗੁਣ ਲਿਖਿਆ, ਇਹ ਹੈ ਫੱਗਣ। ਫਲਗੁਣ ਵੀ ਠੀਕ ਹੈ ਕਿਉਂਕਿ ਗੁਰਬਾਣੀ ਵਿੱਚ ਬਹੁਤ ਸਾਰੀਆਂ ਜ਼ੁਬਾਨਾਂ ਦੇ ਲਫ਼ਜ਼ ਜਿਹੜੇ ਨੇ ਉਹ ਸ਼ਾਮਲ ਨੇ। ਅਤੇ ਇਹ ਬਾਰਾਂ ਮਹੀਨੇ ਜਿਹੜੇ ਨੇ ਇਹ ਵਿਸ਼ੇਸ਼ ਮਹੱਤਤਾ ਰੱਖਦੇ ਆ। ਇਹਨਾਂ ਮੁਤਾਬਕ ਪੁਰਾਣਾ ਜਿਹੜਾ ਕੰਮਕਾਰ ਸੀ, ਇਹਨਾਂ ਦੇ ਮੁਤਾਬਕ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਵੀ ਇਸ ਜਿਹੜੇ ਮੁਤਾਬਕ ਹੀ ਕੰਮ ਹੁੰਦਾ ਸੀ। ਮੈਂ ਅਰਜ਼ ਕਰਾਂ ਕਿ ਇਹਨਾਂ ਮਹੀਨਿਆਂ ਦਾ ਬਹੁਤ ਮਹੱਤਵ ਹੈ ਧਾਰਮਿਕ ਪੱਖ ਤੋਂ। ਇੱਕ ਤਾਂ ਕੁਝ ਮਹੀਨੇ ਐਸੇ ਆਉਂਦੇ ਨੇ ਜਿਹਨਾਂ ਵਿੱਚ ਪੁੰਨ ਦਾਨ ਦੀ ਬੜੀ ਅਹਿਮੀਅਤ ਦੱਸੀ ਗਈ ਹੈ, ਹਿੰਦੂ ਪੁਰਾਣਿਕ ਗ੍ਰੰਥਾਂ ਵਿੱਚ ਵੀ ਅਤੇ ਉਪਨਿਸ਼ਦਾਂ ਵਿੱਚ ਵੀ, ਵੇਦਾਂ ਵਿੱਚ ਵੀ ਅਤੇ ਸਿਮਰਤੀਆਂ ਵਿੱਚ ਵੀ ਅਤੇ ਸਿੱਖ ਧਰਮ ਵਿੱਚ ਵੀ ਅਤੇ ਹੋਰ ਧਰਮਾਂ ਵਿੱਚ, ਜੈਨ ਧਰਮ ਵਿੱਚ ਵੀ ਇਹਦੀ ਮਹੱਤਤਾ ਹੈ। ਅਤੇ ਜਿਵੇਂ ਕਿ ਮਾਘ ਦੀ ਸੰਗਰਾਂਦ, ਮਕਰ ਸੰਕ੍ਰਾਂਤੀ ਜਿਹਨੂੰ ਹਿੰਦੀ 'ਚ ਕਹਿੰਦੇ ਆ, ਫਿਰ ਇਸੇ ਤਰ੍ਹਾਂ ਕੱਤਕ, ਕਾਰਤਿਕ, ਫਿਰ ਇਸੇ ਤਰ੍ਹਾਂ ਪੋਹ ਅਤੇ ਇਸੇ ਤਰ੍ਹਾਂ ਵਿਸਾਖ ਜਾਂ ਵਿਸਾਖੜੀ ਵੀ ਕਹਿੰਦੇ ਆ, ਦੱਖਣ ਭਾਰਤ 'ਚ ਕਹਿੰਦੇ ਵਿਸਾਖੜੀ, ਅਤੇ ਇਹ ਵੱਖ ਵੱਖ ਨਾਂ ਨੇ। ਇਹਨਾਂ ਇਹਨਾਂ ਦਾ ਆਪਣਾ ਮਹੱਤਵ ਹੈ ਅਤੇ ਦੱਖਣ ਭਾਰਤ ਵਿੱਚ ਵੀ ਹੈ, ਉੱਤਰੀ ਭਾਰਤ ਵਿੱਚ ਵੀ ਹੈ। ਅਤੇ ਇਹ ਮਹੀਨੇ ਜਿਹੜੇ ਨੇ, ਇਹਨਾਂ ਦੇ ਮੁਤਾਬਕ ਫਿਰ ਗੁਰੂ ਸਾਹਿਬ ਨੇ ਬਾਣੀ ਉਚਾਰਨ ਕੀਤੀ ਕਿ ਹਰ ਮਹੀਨੇ ਵਿੱਚ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਇੱਕ ਨਵੇਂ ਰੰਗ ਵਿੱਚ ਰੰਗਣਾ ਹੈ। ਨਵਾਂ ਰੰਗ ਜਿਹੜਾ ਹਰ ਨਵਾਂ ਮਹੀਨਾ ਇੱਕ ਨਵਾਂ ਪੈਗਾਮ ਲੈ ਕੇ ਆਉਂਦਾ। ਵੈਸੇ ਤਾਂ ਹਰ ਦਿਨ ਨਵਾਂ ਪੈਗਾਮ ਲੈ ਕੇ ਆਉਂਦਾ, ਇੱਕ ਨਵਾਂ ਸੁਨੇਹਾ ਲੈ ਕੇ ਆਉਂਦਾ। ਹਰ ਦਿਨ ਵਿਦਵਾਨ ਕਹਿੰਦੇ ਨੇ ਆਪਣੇ ਆਪ ਵਿੱਚ ਇੱਕ ਮੁਕੰਮਲ ਜ਼ਿੰਦਗੀ ਹੈ ਜਿਹੜੀ ਵਿਅਕਤੀ ਜਿਉਂਦਾ। ਇਸ ਕਰਕੇ ਉੱਠਣ ਤੋਂ ਪਹਿਲਾਂ, ਸੌਣ ਤੋਂ ਪਹਿਲਾਂ ਸ਼ੁਕਰਾਨਾ ਕਰਨਾ ਚਾਹੀਦਾ ਔਰ ਉੱਠ ਕੇ ਸਭ ਤੋਂ ਪਹਿਲਾਂ ਅਕਾਲ ਪੁਰਖ ਦਾ ਜਿਸ ਵੀ ਆਸ਼ੇ ਨੂੰ ਤੁਸੀਂ ਮੰਨਦੇ ਹੋ ਉਹਦੇ ਮੁਤਾਬਕ ਸ਼ੁਕਰਗੁਜ਼ਾਰ ਹੋਣਾ ਚਾਹੀਦਾ। ਹੇ ਪਰਵਰਦਿਗਾਰ, ਤੂੰ ਜ਼ਿੰਦਗੀ ਦਾ ਇੱਕ ਹੋਰ ਸਾਲ ਦਿੱਤਾ। ਇੱਕ ਦਿਨ ਵਿੱਚ ਤੁਸੀਂ ਬਹੁਤ ਵੱਡੀਆਂ ਪ੍ਰਾਪਤੀਆਂ ਵੀ ਕਰ ਸਕਦੇ ਹੋ। ਇਸੇ ਤਰ੍ਹਾਂ ਮਹੀਨਿਆਂ ਦੇ ਬਾਰੇ ਹੈ। ਇਹ ਗੁਰੂ ਸਾਹਿਬਾਨ ਨੇ ਹਰ ਮਹੀਨੇ ਦੀ ਮਹੱਤਤਾ ਨੂੰ ਉਜਾਗਰ ਕੀਤਾ ਹੈ ਔਰ ਮੈਸੇਜ ਇਹੀ ਹੈ ਕਿ ਪ੍ਰਭੂ ਨਾਮ ਨਾਲ ਜੁੜਨਾ ਹੈ, ਚੰਗੇ ਕਾਰਜ ਕਰਨੇ ਨੇ ਜਿਨ੍ਹਾਂ ਦੇ ਨਾਲ ਆਪਣਾ ਵੀ ਫਾਇਦਾ ਹੋਵੇ, ਆਪਣੇ ਮਨ ਨੂੰ ਵੀ ਸ਼ਾਂਤੀ ਮਿਲੇ, ਟਿਕਾਅ ਮਿਲੇ, ਵਿਸਮਾਦ ਵਿੱਚ ਆਵੇ, ਖੇੜੇ ਵਿੱਚ ਆਵੇ, ਬਸੰਤ ਵਿੱਚ ਆਵੇ। ਅਤੇ ਸਦ ਬਸੰਤ ਗੁਰ ਮਿਲੇ ਦਿਓ, ਜਿਹੜਾ ਗੁਰੂ ਨਾਲ ਜੁੜਦਾ ਹੈ ਉਹਦੇ ਲਈ ਸਦਾ ਬਸੰਤ ਹੈ। ਪੰਜਾਬੀ ਦੀ ਕਹਾਵਤ ਵੀ ਹੈ ਨਾ ਕਿ ਸਦਾ ਦੀਵਾਲੀ ਸਾਧ ਦੀ, ਅੱਠੋਂ ਪਹਿਰ ਬਸੰਤ। ਜਿਹੜੇ ਨਾਮ ਰੰਗ ਚ ਰੰਗੇ ਹੋਏ ਨੇ ਉਹਨਾਂ ਲਈ ਅੱਠੋਂ ਪਹਿਰ ਬਸੰਤ ਹੀ ਹੈ। ਅਤੇ ਬਾਰਾਂ ਮਾਹ ਜਿਹੜੇ ਆ, ਇਹ ਬਾਰਾਂ ਮਾਹ ਦੇ ਰਾਹੀਂ ਉਪਦੇਸ਼ ਕੀਤੇ ਗਏ ਨੇ ਅਤੇ ਗੁਰੂ ਗ੍ਰੰਥ ਸਾਹਿਬ 'ਚ ਦੋ ਬਾਰਾਂ ਮਾਹ ਨੇ। ਵੈਸੇ ਬਾਰਾਂ ਮਾਹ ਹੋਰ ਵੀ ਕਈ ਕਵੀਆਂ ਦੀਆਂ ਰਚਨਾਵਾਂ ਮਿਲਦੀਆਂ ਨੇ ਇਸ ਸਿਨਫ ਵਿੱਚ, ਇੱਕ ਵੰਨਗੀ ਹੈ ਸਾਹਿਤ ਦੀ ਕਿ ਗੁਰੂ ਗ੍ਰੰਥ ਸਾਹਿਬ 'ਚ ਦੋ ਬਾਰਾਂ ਮਾਹ ਨੇ। ਪਹਿਲਾ ਬਾਰਾਂ ਮਾਹ ਜਿਹੜਾ ਹੈ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਚਾਰਨ ਕੀਤਾ ਅਤੇ ਉਹਦਾ ਰਾਗ ਹੈ ਤੁਖਾਰੀ। ਆਮ ਤੌਰ ਦੇ ਉੱਤੇ ਰਾਗੀ ਸਿੰਘਾਂ ਨੂੰ ਉਹਦੀ ਭਾਸ਼ਾ ਜ਼ਰਾ ਕਠਿਨ ਹੈ ਅਤੇ ਮੈਂ ਜੇ ਇਹ ਲਫ਼ਜ਼ ਵਰਤਾਂ ਕਿ ਬਹੁਤ ਘੱਟ ਰਾਗੀਆਂ ਨੂੰ ਉਹ ਬਾਰਾਂ ਮਾਹ ਕੰਠ ਹੈ, ਇਸ ਕਰਕੇ ਉਹਨੂੰ ਘੱਟ ਰਾਗੀਆਂ ਨੇ ਗਾਇਆ। ਪਰ ਜੇ ਤੁਸੀਂ ਕਿਸੇ ਤੋਂ ਸੁਣੋ, ਜੇ ਕਿਸੇ ਨੂੰ ਆਉਂਦਾ ਹੋਵੇ ਤੇ ਲਾਜਵਾਬ ਗੁਰੂ ਸਾਹਿਬ ਨੇ ਸਿਮਲੀਜ਼, ਮੈਟਾਫਰਜ਼ ਅਤੇ ਉਹਦੇ 'ਚ ਸੰਕੇਤ, ਉਹ 'ਚ ਪ੍ਰਮਾਣ ਵਰਤੇ ਨੇ, ਦ੍ਰਿਸ਼ਾਵਲੀ ਐਸੀ ਹੈ ਕਮਾਲ ਦੀ। ਜਿਹੜਾ ਬਾਰਾਂਮਾਂਹ ਆਮ ਤੌਰ 'ਤੇ ਆਪਾਂ ਤੁਸੀਂ ਵੀ ਸਾਰੇ ਤੇ ਮੈਂ ਵੀ ਬਚਪਨ ਤੋਂ ਸੁਣਦਾ ਆਇਆ ਤੇ ਜਿਹੜਾ ਪ੍ਰਚਲਿਤ ਹੈ, ਜਿਹਦਾ ਸੰਕ੍ਰਾਂਤੀ, ਅਸਲ 'ਚ ਲਫ਼ਜ਼ ਹੈ ਸੰਕ੍ਰਾਂਤੀ ਹਿੰਦੀ ਦਾ, ਉਹ 'ਚੋਂ ਪ- ਪੰਜਾਬੀ 'ਚ ਬਣ ਗਿਆ ਸੰਗਰਾਂਦ। ਸੰਗਰਾਂਦ ਆਪਾਂ ਮਨਾਉਂਦੇ ਹਾਂ ਜਿਵੇਂ ਸੰਗਰਾਂਦ, ਮੱਸਿਆ ਤੇ ਸੰਗਰਾਂਦ, ਇਹ ਪੁਰਾਣੇ ਸਮੇਂ ਤੋਂ ਗੁਰਦੁਆਰਿਆਂ 'ਚ ਦੀਵਾਨ ਲੱਗਦੇ ਆ ਰਹੇ ਆ। ਸੰਗਰਾਂਦ ਦਾ ਮਤਲਬ ਹੈ ਵੀ ਇਕੱਠੇ ਹੋ ਕੇ ਸਾਰੇ ਉਸ ਦਿਨ ਨਾਮ ਬਾਣੀ ਦਾ ਜਾਪ ਕਰੋ ਤੇ ਉਸ ਮਹੀਨੇ ਦਾ ਨਾਂ ਸੁਣਨ ਦਾ ਵੱਡਾ ਮਹਾਤਮ ਸਮਝਿਆ ਜਾਂਦਾ ਹੈ। ਉਸ ਮਹੀਨੇ ਦਾ ਨਾਂ ਪਾਠੀ ਸਿੰਘ ਤੋਂ ਸੁਣਨ ਦਾ ਮਤਲਬ ਇਹ ਹੈ ਕਿ ਜਿਹੜਾ ਪੈਗਾਮ ਹੈ ਗੁਰੂ ਸਾਹਿਬ ਨੇ ਦਿੱਤਾ ਹੋਇਆ ਇਸ ਮਹੀਨੇ ਪ੍ਰਤੀ, ਜੋ ਕੁਝ ਅਸੀਂ ਕੰਮ ਕਰਨਾ ਹੈ, ਜੋ ਸਾਨੂੰ ਰਾਹ ਦਰਸਾਇਆ ਦਰਸਾਇਆ ਗੁਰੂ ਸਾਹਿਬ ਨੇ, ਉਹ ਉਹ ਅਸੀਂ ਆਪਣੇ ਇਹਨਾਂ ਕੰਨਾਂ ਨਾਲ, ਸਰਵਣਾਂ ਨਾਲ ਸੁਣਨਾ ਤੇ ਜ਼ਬਾਨ ਨਾਲ ਨਾਲ ਬੋਲਣਾ ਤੇ ਹਿਰਦੇ ਵਿਖੇ ਉਹਨੂੰ ਵਸਾਉਣਾ ਤੇ ਉਹਦੇ 'ਤੇ ਅਮਲ ਕਰਨਾ, ਤਾਂ ਉਹ ਤੁਹਾਡਾ ਮਹੀਨਾ ਸਫਲ ਹੋਵੇਗਾ। ਫਿਰ ਇਸੇ ਤਰ੍ਹਾਂ ਮਹੀਨਾ ਦਰ ਮਹੀਨਾ ਸਾਡੀ ਜ਼ਿੰਦਗੀ ਜਿਹੜੀ ਆ ਉਹ ਸਫਲ ਹੁੰਦੀ ਜਾਏਗੀ। ਤੋ ਦੂਸਰਾ ਜਿਹੜਾ ਬਾਰਾਂਮਾਂਹ ਪ੍ਰਚਲਿਤ ਹੈ ਉਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਹੈ। ਮੈਂ ਦੱਸਿਆ ਨਾ, ਪਹਿਲਾ ਬਾਰਾਂਮਾਂਹ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਉਚਾਰਨ ਕੀਤਾ, ਰਾਗ ਹੈ ਤੁਖਾਰੀ। ਤੇ ਦੂਸਰਾ ਬਾਰਾਂਮਾਂਹ ਜਿਹੜਾ ਆਮ ਤੌਰ ਤੇ ਹਰ ਸੰਗਰਾਂਦ ਤੇ ਪੜ੍ਹਿਆ ਜਾਂਦਾ ਤੇ ਸੁਣਿਆ ਜਾਂਦਾ ਤੇ ਗਾਇਆ ਜਾਂਦਾ ਹੈ, ਉਹ ਹੈ ਰਾਗ ਮਾਝ ਤੇ ਰਚਨਾਕਾਰ ਨੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸੰਕਲਨਕਰਤਾ ਰਚੇਤਾ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੀਂ ਪਾਤਸ਼ਾਹੀ, ਸ਼ਹੀਦਾਂ ਦੇ ਸਰਤਾਜ। ਤੋ ਚੇਤ ਗੋਬਿੰਦ ਅਰਾਧੀਏ ਇੱਥੋਂ ਸ਼ੁਰੂ ਹੁੰਦਾ ਹੈ। ਇਸ ਤੋਂ ਪਹਿਲਾਂ ਇੱਕ ਸ਼ਲੋਕ ਆਉਂਦਾ ਹੈ, ਫਿਰ ਚੇਤ ਚੇਤ ਤੋਂ ਚੇਤ ਗੋਬਿੰਦ ਅਰਾਧੀਏ ਹੋਵੇ ਆਨੰਦ ਘਣਾ, ਸੰਤ ਜਨਾਂ ਮਿਲ ਪਾਈਏ ਰਸਨਾ ਨਾਮ ਭਣਾ। ਇੱਥੋਂ ਸ਼ੁਰੂ ਹੁੰਦਾ ਹੁੰਦਾ ਫਿਰ ਆਪਾਂ ਹੁਣ ਆ ਜਾਂਦੇ ਹਾਂ ਪੋਹ ਦਾ ਮਹੀਨਾ ਜਿਹੜਾ ਹੁਣ ਆਰੰਭ ਹੋਇਆ ਹੈ। ਇਸ ਮਹੀਨੇ ਪ੍ਰਤੀ ਕੀ ਉਪਦੇਸ਼ ਹੈ, ਮੈਂ ਇਸ ਐਪੀਸੋਡ ਵਿੱਚ ਇਹ ਦੱਸਣ ਦਾ ਯਤਨ ਕਰਾਂਗਾ, ਜਿੰਨੀ ਕੁ ਬੁੱਧ ਮੈਨੂੰ ਅਕਾਲ ਪੁਰਖ ਨੇ ਬਖਸ਼ੀ ਹੈ ਤੇ ਜਿੰਨੀ ਕੁ ਮੈਨੂੰ ਸਮਝ ਪਈ ਹੈ। ਇਹਨੂੰ ਗੁਰੂ ਸਾਹਿਬ ਨੇ ਪੋਖ ਲਿਖਿਆ ਤੇ ਇਹ 'ਚ ਦੋ ਲਫ਼ਜ਼ ਪਹਿਲੇ ਪਹਿਲੀ ਪੰਕਤੀ ਵਿੱਚ ਪਵਿੱਤਰ ਤੁਕ ਵਿੱਚ ਆਉਂਦੇ ਨੇ, ਪੋਖ ਤੇ ਤੁਖਾਰ। ਪੋਖ ਦਾ ਮਤਲਬ ਹੈ ਪੋਹ ਦਾ ਮਹੀਨਾ ਤੇ ਤੁਖਾਰ ਦਾ ਮਤਲਬ ਹੁੰਦਾ ਅੱਤ ਦੀ ਠੰਡੀ ਰੁੱਤ ਜਾਂ ਠੰਡ ਜਾਂ ਕਾਂਬਾ, ਪਾਲਾ। ਪੋਖ ਤੁਖਾਰ ਨਾ ਵਿਆਪਈ, ਉਹਨਾਂ ਜੀਵ ਰੂਪੀ ਇਸਤਰੀਆਂ ਨੂੰ ਪੋਹ ਦੇ ਮਹੀਨੇ ਦਾ ਪਾਲਾ ਕੋਈ ਕਾਂਬਾ ਨਹੀਂ ਛੇੜ ਸਕਦਾ, ਉਹਨਾਂ ਨੂੰ ਇਹਦੇ ਨਾਲ ਕੋਈ ਸਮੱਸਿਆ ਨਹੀਂ, ਉਹ ਪਾਲਾ ਉਹਨਾਂ ਤੇ ਅਸਰ ਨਹੀਂ ਕਰਦਾ। ਕਿਹਨਾਂ ਤੇ? ਕੰਠ ਮਿਲਿਆ ਹਰ ਨਾਉ, ਇਹ ਇਹ ਨਾਹੁ ਜਿਹੜਾ ਲਫ਼ਜ਼ ਹੈ, ਇਹਦੀ ਵਿਆਖਿਆ ਬੜੀ ਡੂੰਘੀ ਹੈ। ਆਮ ਤੌਰ 'ਤੇ ਇਹਨੂੰ ਨਾਮ ਦੇ ਨਾਲ ਰਲਗੱਡ ਕਰ ਲਿਆ ਜਾਂਦਾ, ਪਰ ਨਹੀਂ, ਨਾਹੁ ਦਾ ਮਤਲਬ ਹੈ ਕੰਤ। ਜਿਹੜੀ ਜੀਵ ਰੂਪੀ ਇਸਤਰੀ ਦਾ ਕੰਤ ਇਸ ਮਹੀਨੇ ਉਹਦੇ ਨਾਲ ਹੈ, ਜਾਂ ਦੂਸਰੇ ਲਫ਼ਜ਼ਾਂ ਵਿੱਚ ਜਿਸ ਜੀਵ ਰੂਪੀ ਇਸਤਰੀ ਦੇ ਮਨ ਵਿੱਚ ਆਪਣੇ ਪ੍ਰਭੂ ਪਰਮੇਸ਼ਰ ਕੰਤ ਦੀ ਯਾਦ ਹੈ, ਉਹ ਸਮਝੋ ਉਹਦੇ ਨਾਲ ਹੀ ਹੈ, ਤੇ ਉਹਨੂੰ ਉਹ ਪਾਲਾ ਜਾਂ ਦੂਸਰੇ ਲਫ਼ਜ਼ਾਂ 'ਚ ਦੁੱਖ ਤੇ ਸੰਤਾਪ ਤੇ ਝੋਰੇ, ਚਿੰਤਾਵਾਂ ਤੇ ਵਿਸ਼ੇ ਵਿਕਾਰ ਕੋਈ ਕਸ਼ਟ ਨਹੀਂ ਪਹੁੰਚਾਉਂਦੇ, ਉਹਨੂੰ ਵਿਆਪਦੇ ਹੀ ਨਹੀਂ, punjabi 'ਚ ਕਹਿ ਦਈਏ। ਪੋਗ ਥੁਕਾਰ ਨਾ ਵਿਆਪੀ ਕੰਠ ਮਿਲਿਆ ਹਰ ਨਾਉ। ਜਿਨ੍ਹਾਂ ਨੂੰ ਆਪਣੇ ਸ਼ੌਹ ਨੇ, ਉਹਨਾਂ ਦੇ ਸ਼ੌਹ ਨੇ, ਪਤੀ ਪਰਮੇਸ਼ਰ ਨੇ ਆਪਣੇ ਕੰਠ ਦੇ ਨਾਲ ਲਾਇਆ ਹੋਇਆ, ਆਪਣੇ ਹਿਰਦੇ ਨਾਲ ਲਾਇਆ ਹੋਇਆ, ਉਹਨਾਂ ਨੂੰ ਕੋਈ ਦੁੱਖ ਨਹੀਂ ਵਿਆਪਦੇ, ਉਹਨਾਂ ਨੂੰ ਹਮੇਸ਼ਾ ਸੁੱਖ ਹੀ ਸੁੱਖ ਹੈ, ਆਤਮਿਕ ਆਨੰਦ ਹੈ। ਅਗਲੀ ਤੁਕ, ਮਨ ਬੇਦਿਆ ਚਰਨਾਰ ਬਿੰਦ। ਬੇਦਿਆ ਦਾ ਮਤਲਬ ਐਨ ਇੱਕਮਿਕ ਹੋਇਆ ਹੋਇਆ, ਚਰਨਾਰ ਬਿੰਦ ਪ੍ਰਭੂ ਅਕਾਲ ਪੁਰਖ ਦੇ ਪਵਿੱਤਰ ਚਰਨ ਕਮਲਾਂ ਨਾਲ। ਮਨ ਬੇਦਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਉ। ਉਹਨਾਂ ਦੇ ਅੰਦਰ ਪਿਆਸ ਜਿਹੜੀ ਹੈ ਉਹ ਪ੍ਰਭੂ ਦੇ ਦਰਸ਼ਨਾਂ ਦੀ ਪਿਆਸ ਹੈ। ਪੋਗ ਤੁਖਾਰ ਨਾ ਵਿਆਪੀ ਕੰਠ ਮਿਲਿਆ ਹਰ ਨਾਉ, ਮਨ ਬੇਦਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਉ। ਫਿਰ ਅਗਲੀ ਤੁਕ ਗੁਰੂ ਸਾਹਿਬ ਫਰਮਾਨ ਕਰਦੇ ਨੇ, ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਏ। ਓਟ ਗੋਬਿੰਦ ਗੋਪਾਲ ਰਾਏ, ਗੁਰੂ ਗ੍ਰੰਥ ਸਾਹਿਬ 'ਚ ਕਈ ਜਗ੍ਹਾ ਗੋਪਾਲ ਰਾਏ ਇਕੱਠਾ ਹੁੰਦਾ ਹੈ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਤੋ ਜਿਹੜੇ ਗੋਪਾਲ ਰਾਏ ਦੀ ਬੰਦਨਾ ਕਰਦੇ ਨੇ, ਉਹਦੀ ਆਰਾਧਨਾ ਕਰਦੇ ਨੇ, ਉਹਦਾ ਸਿਮਰਨ ਕਰਦੇ ਨੇ, ਉਹਦੇ ਧਿਆਨ ਵਿੱਚ ਜੁੜਦੇ ਹੈ, ਉਹਨਾਂ ਨੂੰ ਕੀ ਪ੍ਰਾਪਤੀ ਹੁੰਦੀ ਹੈ? ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਏ। ਉਹ ਫਿਰ ਆਪਣੀ ਸੇਵਾ 'ਚ ਉਹਨੂੰ ਅਕਾਲ ਪੁਰਖ ਲਾ ਲੈਂਦਾ ਜਾਂ ਉਹ ਜੀਵ ਆਤਮਾ ਸੇਵਾ 'ਚ ਲੱਗ ਜਾਂਦੀ। ਵਿਖਿਆ ਪੋਹਿ ਨਾ ਸਕੇ, ਪੋਹਿ ਦਾ ਮਤਲਬ ਹੁੰਦਾ ਫੇਰ ਦੁਬਾਰਾ ਉਹੀ ਕਿ ਕੋਈ ਨੁਕਸਾਨ ਨਹੀਂ ਪਹੁੰਚਾ ਸਕਦੀ ਵਿਖਿਆ। ਵਿਖਿਆ ਕਿਹੜੀ ਹੈ? ਵਿਖਿਆ ਦਾ ਮਤਲਬ ਜ਼ਹਿਰ, ਜਿਹੜੇ ਸੰਸਾਰ ਸੰਸਾਰਕ ਰਸਾਂ ਕਸਾਂ ਵਿੱਚ ਲੀਨ ਹੋ ਕੇ, ਗਲਤਾਨ ਹੋ ਕੇ ਇੰਨਾ ਨੀਵਾਂ ਚਲੇ ਜਾਣਾ ਆਤਮਿਕ ਤੌਰ 'ਤੇ ਕਿ ਵਿਸ਼ੇ ਵਿਕਾਰਾਂ ਵਿੱਚ ਉਲਝ ਕੇ ਰਹਿ ਜਾਣਾ ਅਤੇ ਜੀਵਨ ਦੇ ਮਨੋਰਥ ਦੀ ਸੋਝੀ ਕਿ ਆਓ ਸੁਣ ਪੜ੍ਹਨ ਕੋ ਬਾਣੀ, ਨਾਮ ਵਿਸਾਰ ਲੱਗਿਆ ਲਾਲਚ ਬਿਰਥਾ ਜਨਮ ਪ੍ਰਾਣੀ, ਬੀਤ ਜਾਹੇ ਬੀਤ ਜਾਹੇ ਜਨਮ ਅਕਾਜ। ਇਹ ਜਿਹੜਾ ਜਨਮ ਹੈ ਅਕਾਜ ਹੀ ਬੀਤ ਰਿਹਾ। ਇਸ ਕਰਕੇ ਇਹਨੂੰ ਸਕਾਰਥ ਕਰਨਾ। ਵਿਖਿਆ ਪੋਹਿ ਨਾ ਸਕਈ, ਇਹ ਜਿਹੜੀ ਸੰਸਾਰ ਰੂਪੀ ਵਿਖਿਆ, ਜਿਹੜੇ ਜਿਹੜੇ ਵਿਸ਼ੇ ਵਿਕਾਰ ਨੇ, ਇਹਨਾਂ ਦੀ ਜ਼ਹਿਰ ਜਿਹੜੇ ਇਹ ਇਹ ਉਹਦੇ 'ਤੇ ਕੋਈ ਅਸਰ ਨਹੀਂ ਕਰ ਸਕਦੀ। ਵਿਖਿਆ ਪੋਹਿ ਨਾ ਸਕਈ ਮਿਲ ਸਾਧੂ ਗੁਣ ਗਾ, ਕਿਉਂਕਿ ਸਾਧੂਆਂ ਦਾ ਸੰਗਤ ਕਰਕੇ, ਸਾਧੂਆਂ ਦਾ ਸੰਗ ਕਰਕੇ, ਸਤ ਸੰਗਤ ਕਰਕੇ ਇਹ ਇਹ ਜਿਹੜੀ ਇਹਨਾਂ ਦੀ ਮਾਰ ਹੈ ਉਹ ਤੋਂ ਵਿਅਕਤੀ ਜਿਹੜਾ ਜੀਵ ਰੂਪੀ ਆਤਮਾ ਜਿਹੜੀ ਹੈ ਉਹ ਬਚ ਜਾਂਦੀ ਹੈ। ਜੈ ਤੇ ਉਪਜੀ ਤਹਿ ਮਿਲੀ ਸੱਚੀ ਪ੍ਰੀਤ ਸਮਾਓ। ਜੈ ਤੇ ਉਪਜੀ ਤਹਿ ਮਿਲੀ, ਅਸੀਂ ਉਪਜੇ ਕਿੱਥੋਂ ਆ? ਪੰਜਾਂ ਤੱਤਾਂ ਤੋਂ। ਅਕਾਲ ਪੁਰਖ ਦੀ ਅਸੀਂ ਅੰਸ਼ ਹਾਂ, ਅਸੀਂ ਹਾਂ ਜੀਵਾਤਮਾ ਤੇ ਉਹ ਹੈ ਪਰਮਾਤਮਾ। ਜੈ ਤੇ ਉਪਜੀ ਤਹਿ ਮਿਲੀ, ਜਿਹੜੇ ਬੰਦਗੀ ਕਰਦੇ ਨੇ ਉਹਦੇ ਵਿੱਚ ਲੀਨ ਹੋ ਜਾਂਦੇ ਆ। ਨਾਨਕ ਲੀਨ ਭਇਓ ਗੋਬਿੰਦ ਸਿਉ ਜੋ ਪਾਣੀ ਸੰਗ ਪਾਣੀ। ਜੈ ਤੇ ਉਪਜੀ ਤੈ ਮਿਲੀ ਸੱਚੀ ਪ੍ਰੀਤ ਸਮਾਓ। ਸੱਚੀ ਪ੍ਰੀਤ ਨਾਲ ਜਿਹੜੇ ਜੁੜਦੇ ਨੇ, ਜਿਹੜੇ ਅਕਾਲ ਪੁਰਖ ਨੂੰ ਸੱਚੀ ਮੁੱਚੀ ਦਿਲੋਂ ਅਰਾਧਦੇ ਨੇ, ਪਿਆਰ ਕਰਦੇ ਨੇ, ਬੰਦਗੀ ਕਰਦੇ ਨੇ, ਉਹ ਉਹਦੇ ਵਿੱਚ ਹੀ ਲੀਨ ਹੋ ਜਾਂਦੇ ਆ। ਉਹਨਾਂ ਵਿੱਚ ਹੀ ਉਹ ਆਤਮਿਕ ਤੌਰ 'ਤੇ ਵਿਸਮਾਦ ਪ੍ਰਾਪਤ ਕਰਨ ਹਿੱਤ ਲੀਨ ਹੋ ਜਾਂਦੇ। ਅਗਲੀ ਤੁਕ ਹੈ, ਕਰ ਗਏ ਲੀਨੀ ਪਾਰ ਬ੍ਰਹਮ ਬਹੁਰ ਨਾ ਵਿਛੜਿਆ। ਕਰ ਗਏ ਲੀਨੀ ਪਾਰ ਬ੍ਰਹਮ, ਜਿਹਦੀ ਬਾਂਹ ਅਕਾਲ ਪੁਰਖ ਨੇ ਫੜ ਲਈ ਹੈ ਜਾਂ ਜਿਹਨੇ ਆਪਣਾ ਆਪ ਅਕਾਲ ਪੁਰਖ ਦੇ ਉੱਤੇ ਛੱਡ ਦਿੱਤਾ ਹੈ, ਉਹਦੀ ਰਜ਼ਾ ਵਿੱਚ ਰਾਜ਼ੀ ਰਹਿਣਾ ਸਿੱਖ ਲਿਆ, ਬਹੁਰ ਨਾ ਵਿਛੜਿਆ, ਉਹ ਫਿਰ ਉਹਦਾ ਵਿਛੋੜਾ ਨਹੀਂ ਪੈਂਦਾ ਮੁੜ ਕੇ, ਉਹਦਾ ਫਿਰ ਮਿਲਾਪ ਹੋ ਜਾਂਦਾ ਸਦੀਵੀ, ਉਹਦਾ ਮਨ ਪ੍ਰਭੂ ਚਰਨਾਂ ਵਿੱਚ ਟਿਕ ਜਾਂਦਾ ਹੈ, ਉਹਨੂੰ ਟਿਕਾ ਆ ਜਾਂਦਾ ਹੈ, ਉਹਦੀ ਉਹਦੀ ਭਟਕਣਾ ਜਿਹੜੀ ਹੈ ਉਹ ਖਤਮ ਹੋ ਜਾਂਦੀ, ਆਵਾਗਮਨ ਜਿਹੜਾ ਉਹ ਖਤਮ ਹੋ ਜਾਂਦਾ, ਉਹਨੂੰ ਨਿਰਵਾਣ ਪਦ ਦੀ ਨਿਰਵਾਣ ਪਦ ਦੀ ਜਾਂ ਜਿਹਨੂੰ ਆਪਾਂ ਕਹਿੰਦੇ ਨਿਜ ਘਰ ਵਾਸਾ ਪਾਏਂਦਾ, ਉਹ ਆਪਣੇ ਨਿਜ ਘਰ ਵਿੱਚ ਸਮਾ ਜਾਂਦਾ, ਟਿਕ ਜਾਂਦਾ, ਟਿਕਾਊ ਆ ਜਾਂਦਾ। ਟਿਕਾਊ ਤੇ ਸਹਿਜ ਆਉਣਾ ਗੁਰਮੁਖ ਦੀ ਨਿਸ਼ਾਨੀ ਹੈ ਤੇ ਗੁਰੂ ਸਾਹਿਬ ਕਹਿੰਦੇ ਨੇ ਇਸ ਤਰ੍ਹਾਂ ਇਹ ਟਿਕਾਊ ਮਿਲਦਾ। ਇਹ ਪੋਹ ਦੇ ਮਹੀਨੇ ਰਾਹੀਂ ਗੁਰੂ ਅਰਜਨ ਦੇਵ ਜੀ ਫਰਮਾਨ ਕਰਦੇ ਨੇ। ਅਗਲੀ ਤੁਕ ਲਈ, ਸਰਨ ਪਈ ਨਾਰਾਇਣੇ। ਨਾਰਾਇਣੇ ਦਾ ਮਤਲਬ ਅਕਾਲ ਪੁਰਖ, ਨਾਰਾਇਣ। ਅਕਾ ਗੁਰੂ ਗ੍ਰੰਥ ਸਾਹਿਬ 'ਚ ਬੇਅੰਤ ਨਾਂ ਨੇ। ਰਾਮ ਜਿਹੜਾ ਸਾਰੇ ਜਗ੍ਹਾ ਰਮਿਆ ਹੋਇਆ, ਨਾਰਾਇਣ ਤੇ ਪ੍ਰਭੂ ਪਰਮੇਸ਼ਰ ਸੌ, ਤੇ ਸੰਤ ਨੂੰ ਅਕਾਲ ਪੁਰਖ ਦੇ ਰੂਪ ਵਿੱਚ ਵੀ ਵਿਚਾਰਿਆ ਜਾਂਦਾ ਹੈ। ਤੇ ਇਸੇ ਤਰ੍ਹਾਂ ਰਹੀਮ, ਕਰੀਮ, ਕਰਤਾ ਪੁਰਖ, ਕਰਤਾਰ, ਅੱਲਾ, ਰਾਜ਼ਕ, ਰਹੀਮ ਰਹੀਮ ਤੇ ਕਿਰਪਾ ਨਿਧ, ਇਸ ਤਰ੍ਹਾਂ ਦਾਤਾਰ, ਬੇਅੰਤ ਨਾਂ ਨੇ, ਬੇਅੰਤ ਨਾਂ।
ਤੇ ਰੂਪ ਵੀ ਅਨੇਕ ਨੇ, ਕੋਈ ਕੋਈ ਇਹਨੂੰ ਸਮਝਦਾ ਕਿ ਸਾਰੇ ਰੰਗਾਂ ਵਿੱਚ ਉਹ ਆਪ ਵਿਚਰ ਵਿਚ ਰਿਹਾ। ਫਿਰ ਜਿਹੜੇ ਹੋਰ ਸਾਰੀਆਂ ਆਸਾਂ ਛੱਡ ਕੇ ਮੈਂ ਸਭ ਕੁਛ ਛੋੜ ਪ੍ਰਭ ਤੂੰ ਹੀ ਧਿਆਇਆ, ਇੱਕ ਤੁਕ ਹੈ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਤੁਕ, ਮੈਂ ਸਭ ਕੁਛ ਛੋੜ ਪ੍ਰਭ ਤੂੰ ਹੀ ਧਿਆਇਆ। ਜਿਹਨੇ ਸਾਰੇ ਆਸਰੇ ਛੱਡ ਕੇ ਸਿਰਫ ਅਕਾਲ ਪੁਰਖ ਦਾ ਓਟ ਆਸਰਾ ਲਿਆ ਔਰ ਉਹਦੇ ਨਾਂ ਨਾਲ ਆਪਣਾ ਚਿੱਤ ਜੋੜਿਆ, ਉਹਦੀ ਆਰਾਧਨਾ ਤੇ ਬੰਦਗੀ ਸਿਮਰਨ ਕੀਤਾ, ਸਤਸੰਗਤ ਕੀਤੀ ਹੈ, ਸਰਨ ਪਈ ਨਾਰਾਇਣੇ ਨਾਨਕ ਦਰ ਪੜੀ ਆਓ, ਉਹ ਫਿਰ ਉਹਦੇ ਦਰ ਦੇ ਉੱਤੇ ਆਪਣਾ ਮਸਤਕ ਨਿਵਾ ਕੇ ਤੇ ਆਪਣਾ ਆਪ ਸਮਰਪਣ ਕਰ ਦਿੰਦੇ ਨੇ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਏ। ਉਹ ਫਿਰ ਹੁਕਮ ਮੰਨਦੀਆਂ ਨੇ ਜੀਵ ਰੂਪੀ ਇਸਤਰੀਆਂ, ਤਾਂ ਉਹਨਾਂ ਦਾ ਕਲਿਆਣ ਹੁੰਦਾ। ਤੇ ਅੰਤਮ ਤੁਕ ਵਿੱਚ, ਯਾਨੀ ਜਿਹੜਾ ਪਹਿਲੇ ਤੋਂ ਆਰੰਭ ਹੁੰਦੀ ਹੈ ਨਾ, ਅੰਤਮ ਜਿਹੜੀ ਤੁਕ ਹੈ ਹਰ ਸਟੈਂਜ਼ੇ ਦੀ, ਹਰ ਹਰ ਮਹੀਨੇ ਦੀ ਜੋ ਉਪਦੇਸ਼ ਹੈ ਗੁਰੂ ਸਾਹਿਬਾਨ ਨੇ ਬਖਸ਼ਿਸ਼ ਕੀਤਾ, ਗੁਰੂ ਨਾਨਕ ਦੇਵ ਜੀ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਉਹ 'ਚ ਨਿਚੋੜ ਹੈ ਕਿ ਪੋਖ ਸੁਖੰਦਾ ਪੋਖ ਸੁਹੰਦਾ ਸਰਬ ਸੁਖ, ਪੋਖ ਸੁਹੰਦਾ ਸਰਬ ਸੁਖ। ਪੋਹ ਦਾ ਮਹੀਨਾ ਉਹਨਾਂ ਜੀਵ ਰੂਪੀ ਇਸਤਰੀਆਂ ਲਈ ਸੁਹਾਵਣਾ ਤੇ ਸੁਹੰਡੜਾ ਤੇ ਵਧੀਆ ਤੇ ਇੱਕ ਲਾਭਕਾਰੀ ਰਹਿੰਦਾ ਹੈ ਹਮੇਸ਼ਾ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਵੇ ਪਰਵਾਹ, ਜਿਸ ਨੂੰ ਬਖਸ਼ ਰਹੇ ਮੇਰੇ ਪਿਆਰੇ ਸੋ ਜਸ ਤੇਰਾ ਗਾਵੇ, ਜਿਸ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ। ਗੁਰੂ ਸਾਹਿਬ ਇਹ ਤੱਤ ਕਰਦੇ ਨੇ ਕਿ ਪੋਹ ਦੇ ਮਹੀਨੇ ਵਿੱਚ ਜਿਹੜੀਆਂ ਜੀਵ ਰੂਪੀ ਇਸਤਰੀਆਂ ਜਗਿਆਸੂ ਨਾਮ ਰਸੀਏ ਨਾਮ ਨਾਲ ਜੁੜਦੇ ਨੇ, ਆਪਣੇ ਕੰਠ ਦੇ ਵਿੱਚੋਂ ਬਾਣੀ ਉਚਾਰਦੇ ਨੇ, ਇਹਨਾਂ ਨੇਤਰਾਂ ਨਾਲ ਗੁਰੂ ਦੇ ਦਰਸ਼ਨ ਦੀਦਾਰੇ ਕਰਦੇ ਨੇ, ਬਾਣੀ ਗੁਰੂ ਦੇ, ਸ਼ਬਦ ਗੁਰੂ ਦੇ, ਇਸ ਰਸਨਾ ਨਾਲ ਨਾਮ ਸਿਮਰਦੇ ਨੇ, ਸਰਵਣ ਨਾਲ ਬਾਣੀ ਸੁਣਦੇ ਨੇ ਕਿ ਚੰਗੇ ਕੰਮ ਕਰਦੇ ਨੇ, ਨੇਕ ਕੰਮ ਕਰਦੇ ਨੇ, ਪਰਮਾਰਥ ਦੇ ਕੰਮ ਕਰਦੇ ਨੇ, ਦਾਨ ਪੁੰਨ ਇਸ਼ਨਾਨ ਕਰਦੇ ਨੇ ਤੇ ਮਨੁੱਖਤਾ ਦੇ ਭਲੇ ਲਈ ਤਤਪਰ ਰਹਿੰਦੇ ਨੇ। ਤਾਤ ਪਰਾਈ ਜਿਹਨਾਂ ਵਿੱਚੋਂ ਮਿਟ ਜਾਂਦੀ ਹੈ, ਉਹਨਾਂ ਨੂੰ ਫਿਰ ਇਹ ਮਹੀਨਾ ਬੜਾ ਹੀ ਸੁਖਦਾਈ ਅਤੇ ਸਫਲ ਹੋ ਕੇ ਉਹਨਾਂ ਦੀ ਜੀਵਨ ਵਿੱਚ ਇੱਕ ਨਵਾਂ ਖੇੜਾ, ਇੱਕ ਨਵੀਂ ਉਮੰਗ, ਇੱਕ ਨਵਾਂ ਉਤਸ਼ਾਹ ਤੇ ਇੱਕ ਨਵੀਂ ਜੀਵਨ ਜਾਂਚ ਲੈ ਕੇ ਆਉਂਦਾ ਹੈ। ਇਸ ਤਰ੍ਹਾਂ ਇਹ ਹਰ ਮਹੀਨੇ ਵਿੱਚ ਗੁਰੂ ਸਾਹਿਬ ਨੇ ਉਪਦੇਸ਼ ਬਖਸ਼ਿਸ਼ ਕੀਤੇ ਨੇ। ਇਹ ਹੈ ਪੋਹ ਮਹੀਨਾ ਜਿਹੜਾ ਚੜ੍ਹਿਆ ਹੈ। ਕਹਿੰਦੇ ਹੁੰਦੇ ਨਾ ਕਿ ਪੋਹ ਦੀ ਠੰਡ ਜਿਹੜੀ ਹੈ ਇਹ ਬਹੁਤ ਸਹਾਰਨੀ ਮੁਸ਼ਕਲ ਹੈ, ਤੇ ਦੇਖੋ, ਛੋਟੀਆਂ ਜਿੰਦਾਂ ਨੇ ਵੱਡੇ ਸਾਕੇ ਕੀਤੇ, ਮੈਂ ਪਹਿਲਾਂ ਜ਼ਿਕਰ ਕੀਤਾ। ਇਤਿਹਾਸ ਸਾਡਾ ਬਹੁਤ ਲਹੂ ਭਿੱਜਾ ਹੈ ਔਰ ਇਹ ਮਹੀਨਾ ਸਾਨੂੰ ਯਾਦ ਦਿਵਾਉਂਦਾ ਹੈ ਕਿ ਜੇ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਮਾਤ ਗੁਜਰੀ ਜੀ, ਦੀਵਾਨ ਟੋਡਰਮੱਲ, ਮੋਤੀ ਰਾਮ ਮਹਿਰਾ, ਦਸਵੇਂ ਪਾਤਸ਼ਾਹ ਕਲਗੀਧਰ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ, ਉਹਨਾਂ ਦੇ ਅਨੇਕਾਂ ਸਿੱਖ, ਪੰਜ ਪਿਆਰੇ, ਹੋਰ ਜਿਹੜੇ ਸਿੰਘ ਨੇ, ਬਾਬਾ ਜੀਵਨ ਸਿੰਘ, ਭਾਈ ਜੈਤਾ ਜੀ ਦੀ ਬਹੁਤ ਵੱਡੀ ਲਾਸਾਨੀ ਕੁਰਬਾਨੀ ਹੈ, ਜਿਹੜੇ ਮਹਾਰਾਜ ਦਾ ਸੀਸ ਲੈ ਕੇ ਆਏ ਦਿੱਲੀਓਂ। ਫਿਰ ਭਾਈ ਲੱਖੀ ਸ਼ਾਹ ਵਣਜਾਰਾ, ਜਿਹਨੇ ਆਪਣੇ ਮਹਿਲਨੁਮਾ ਮਕਾਨ ਨੂੰ ਅੱਗ ਲਾ ਕੇ ਤੇ ਕਹਿ ਤਾ, ਰੌਲਾ ਪਾ ਤਾ, ਅੱਗ ਲੱਗ ਗਈ ਤੇ ਗੁਰੂ ਸਾਹਿਬ ਦੇ ਧੜ ਦਾ ਸੰਸਕਾਰ ਦਿੱਲੀ ਵਿੱਚ ਕੀਤਾ, ਜਿੱਥੇ ਗੁਰਦੁਆਰਾ ਰਕਾਬਗੰਜ ਸਾਹਿਬ ਹੈ। ਤੋ ਇਹ ਸਾਰਾ ਕੁਝ ਸਾਨੂੰ ਇਸ ਪੋਹ ਦੇ ਮਹੀਨੇ ਪੜ੍ਹਨ ਸੁਣਨ ਨੂੰ ਮਿਲਦਾ ਇਤਿਹਾਸ, ਤੇ ਇਸ ਕਰਕੇ ਬੰਦਗੀ ਕਰਨ ਵੱਲ ਹੋਰ ਵੀ ਧਿਆਨ ਦੇਣਾ ਚਾਹੀਦਾ ਔਰ ਉਹਨਾਂ ਅਜ਼ੀਮ ਜਿਹੜੀਆਂ ਸਾਡੀਆਂ ਹਸਤੀਆਂ ਹੋਈਆਂ ਨੇ, ਛੋਟੇ ਸਾਹਿਬਜ਼ਾਦੇ ਤੇ ਗੁਰੂ ਸਾਹਿਬਾਨ ਤੇ ਮਾਤ ਗੁਜਰੀ ਜੀ, ਇਹਨਾਂ ਸਾਰਿਆਂ ਦੀਆਂ ਕੁਰਬਾਨੀ ਨੂੰ ਮੱਦੇਨਜ਼ਰ ਰੱਖ ਕੇ ਹੋਰ ਵੀ ਪਰਪੱਕਤਾ ਨਾਲ ਨਾਮ ਬਾਣੀ ਨਾਲ ਜੁੜਨਾ ਚਾਹੀਦਾ। ਇਸ ਤਰ੍ਹਾਂ ਇਸ ਮਹੀਨੇ ਅਸੀਂ ਦੁਨਿਆਵੀ ਪਾਲਾ, ਪਾਲਾ ਦਾ ਮਤਲਬ ਜਿਹੜੇ ਸੰਤਾਪ ਨੇ, ਦੁੱਖ ਨੇ, ਚਿੰਤਾਵਾਂ ਨੇ, ਝੋਰੇ ਨੇ, ਉਹਨਾਂ ਤੋਂ ਬਚ ਸਕਦੇ ਹਾਂ ਔਰ ਇੱਕ ਬਹੁਤ ਵਧੀਆ ਸਮਾਂ ਜਿਹੜਾ ਹੈ ਉਹਦੇ ਵਿੱਚ ਵਿਚਰ ਕੇ ਆਤਮਿਕ ਆਨੰਦ ਦੀ ਪ੍ਰਾਪਤੀ ਕਰ ਸਕਦੇ ਹਾਂ। ਇਹ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਮਹੀਨੇ ਸਾਡੇ ਲਈ, ਸਭਨਾਂ ਲਈ ਫਰਮਾਨ ਕੀਤਾ ਹੈ ਔਰ ਸਾਨੂੰ ਉਹਦੇ ਤੇ ਅਮਲ ਕਰਕੇ ਆਪਣਾ ਜੀਵਨ ਸਾਕਾਰਥ ਕਰਨਾ ਚਾਹੀਦਾ। ਐਪੀਸੋਡ ਵੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਵੇਖਦੇ ਰਹੋ ਆਪਣਾ ਚੈਨਲ ਦਾ punjab talks.